ਇਹੋ ਜਿਹੀਆਂ ਬਾਜ਼ੀਆਂ ਨੇ ਬਈ ਯਾਰ, ਅਗਲਾ ਹੱਥ 'ਚ ਕਬੂਤਰ ਹੁੰਦਾ, ਸਾਡਾ ਕਹਿਣਗੇ ਰੱਬ 'ਚ ਖੜਾ ਗਾ, ਹੱਥ ਦੇ ਵਿੱਚ ਬੰਦਾ ਕਬੂਤਰ ਫੜੀ ਖੜਾ ਹੁੰਦਾ।
ਹਾਂ ਵੀਰੇ, ਹਾਂ ਵੀਰੇ, ਬਿਲਕੁਲ ਵੀਰੇ, ਬਿਲਕੁਲ।
ਠੀਕ ਆ, ਹੁਣ ਵਿੱਚ ਲੋਕ ਇਹੋ ਜਿਹੇ ਵੀ ਨੇ ਬਈ ਯਾਰ, ਕਬੂਤਰ ਬਾਈ ਜਾਂਦਾ ਮੰਨਦੇ ਨਹੀਂ।
ਬਸ ਹਾਂ, ਤੇ ਉਹਨਾਂ ਨੂੰ ਬਾਈ ਉਹੀ ਆਪਾਂ ਪੁੱਛਦੇ ਵੀ ਉਹਨਾਂ ਨੂੰ ਕਿਵੇਂ ਹੈਂਡਲ ਕੀਤਾ ਜਾਂਦਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਅੱਜ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਕਬੂਤਰਬਾਜੀ ਦੇ ਵਿੱਚ ਬਾਈ ਦਾ ਵਧੀਆ ਨਾਂ ਤੇ ਲੰਮਾ ਤਜਰਬਾ, ਬਾਈ ਕਾਪੀਆਂ ਦੀ ਸੇਵਾ ਕਰਦਾ। ਭਰਾ ਦਾ ਨਾਂ ਬਹੁਤ ਵਧੀਆ ਹੈਗਾ ਤੇ ਮੇਨ ਟੌਪ ਜਿਹੜੇ ਬੰਦੇ ਅੱਜ ਕੱਲ੍ਹ ਚੱਲ ਰਹੇ ਆ ਤੇ ਉਹਨਾਂ ਦੇ ਵਿੱਚ ਮੇਨ ਨਾਮ ਬਾਈ ਦਾ। ਮਿਲਾਉਣੇ ਆਪਾਂ ਤੁਹਾਨੂੰ ਬਾਈ ਟਹਿਲੇ ਝਨੇਰ ਨਾਲ। ਕੀ ਹਾਲ ਆ ਬਾਈ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ ਜਿੰਨੇ ਵੀ ਆਪਣੇ ਨਾਲ ਅਟੈਚਮੈਂਟ ਨੇ।
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ, ਠੀਕ ਹੈ ਵੀਰੇ, ਠੀਕ ਹੈ, ਸਤਿ ਸ਼੍ਰੀ ਅਕਾਲ। ਤੇ ਬਾਕੀ ਬਾਈ ਆਪਾਂ ਕਰਦੇ ਹਾਂ ਸ਼ੁਰੂ ਗੱਲਬਾਤ। ਤੇ ਕਾਪੀਆਂ ਦਾ ਬਾਈ ਆਪਾਂ ਨੂੰ ਸਟਾਰਟਿੰਗ ਤੋਂ ਕਦੋਂ ਕਦੋਂ ਆਪਾਂ ਕਾਪੀਆਂ ਦੀ ਸੇਵਾ ਕਰਦੇ ਹਾਂ, ਸ਼ੌਂਕ ਆਪਾਂ ਨੂੰ ਕਿੱਥੋਂ ਪਿਆ ਸੀ?
ਦਸ ਸ਼ੌਂਕ ਬਾਈ ਕਬੂਤਰਾਂ ਵਾਲਾ ਛੋਟੇ ਹੁੰਦੇ ਤੋਂ ਹੀ ਸੀਗਾ, ਪੰਜ ਛੇ ਕੁ ਸਾਲਾਂ ਦਾ ਸੀਗਾ, ਤੇ ਕਾਪੀ ਫੜਨ ਬਾਈ ਦਸ ਕੁ ਸਾਲ ਹੋਏ ਨੇ।
ਅੱਛਾ ਜੀ, ਠੀਕ ਹੈ ਵੀਰੇ। ਅੱਛਾ ਜੀ, ਦਸ ਸਾਲ।
ਹਾਂ ਬਾਈ।
ਤੇ ਆਪਣਾ ਉਸਤਾਦ ਕੌਣ ਹੈ ਜੀ ਇਹਦੇ 'ਚ, ਜਾਂ ਫਿਰ ਆਪਾਂ ਕਿਵੇਂ ਪਹਿਲੀ ਵਾਰੀ ਕਿਵੇਂ ਆਪਣਾ ਕੋਈ ਸਫ਼ਰ ਬਣਿਆ ਸੀਗਾ, ਤਾਂ ਸਬੱਬ ਬਣਿਆ ਸੀ ਕਾਪੀ ਤੇ ਬਾਈ ਸੇਵਾ ਕਰਨ ਦਾ?
ਬਾਈ ਮਹੇਰ ਨੇ ਖੁਰਦ ਬੈਠਾ ਸੀ ਪਹਿਲੀ ਵਾਰੀ ਬਾਈ ਸੋਨੀ ਨਾਲ, ਤੇ ਬਸ ਉੱਥੋਂ ਬਾਜੀ ਨਿਬੇੜ ਕੇ ਤੇ ਉੱਥੋਂ ਹੀ ਚਸਕਾ ਪੈ ਗਿਆ ਬਾਈ ਕਾਪੀਆਂ ਦਾ।
ਅੱਛਾ ਜੀ, ਠੀਕ ਹੈ ਵੀਰੇ। ਅੱਛਾ ਵੀਰੇ,
ਹਾਂ ਬਾਈ, ਜਾਂਦੀ ਫੜਾਈ ਕਾਪੀ ਬਾਈ ਸੋਨੀ ਨੇ ਸੀ ਬਾਈ ਆਪਾਂ ਨੂੰ।
ਅੱਛਾ ਠੀਕ ਹੈ ਵੀਰੇ, ਉਹਨਾਂ ਨੂੰ ਉਸਤਾਦ ਮੰਨਦਾ, ਸਹੀ ਹੈ ਵੀਰੇ।
ਹਾਂ ਹਾਂ ਬਾਈ, ਉਹੀ ਬੰਦਾ ਆਪਾਂ ਨੂੰ ਚਾੜਨ ਵਾਲਾ ਬਾਈ, ਜਿੰਨੇ ਤੱਕ ਹੁਣ ਤੱਕ ਨਾ ਬਣਿਆ ਗਾ ਜਾਂ ਜਿੰਨੇ ਕੁ ਭਰਾ ਜਾਣਦੇ ਨੇ ਬਾਈ ਦੀ ਬਦੌਲਤ ਆ ਬਾਈ ਸੋਨੀ ਦੀ, ਬ੍ਰਹਮਪੁਰ ਵਾਲੇ ਦੀ।
ਠੀਕ ਹੈ ਵੀਰੇ, ਠੀਕ ਹੈ। ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ
ਤੇ ਬਾਕੀ ਬਈ ਐਤਕੀ ਦੇ ਸੀਜ਼ਨ 'ਚ ਆਪਣੀਆਂ ਕਿੰਨੀਆਂ ਕੁ ਕਰਾਇਆ ਵੀ ਆਪਣੇ ਕੋਲ ਬੁਕਿੰਗ ਵਗੈਰਾ ਕਿਵੇਂ ਹੈਗੀ, ਐਂਟਰੀਆਂ ਇਹਦੀਆਂ?
ਬਾਈ, ਮੈਂ ਚਾਰ ਤਰੀਕ ਤੋਂ ਲਗਾਤਾਰ ਹੀ ਬੁੱਕ ਆਂਗਾ।
ਅੱਛਾ ਜੀ,
ਹਾਂ, ਦੋ ਬਾਜੀਆਂ ਤਾਂ ਕਰਾਇਆ ਆ, ਤੇ ਚਾਰ ਤਰੀਕ ਤੋਂ, ਚਾਰ ਅਪ੍ਰੈਲ ਤੋਂ ਮੱਝੂਗੇ ਤੋਂ ਸਟਾਰਟ ਆ ਬਾਈ, ਲਗਾਤਾਰ ਹੀ ਬੁੱਕ ਆ ਅਠਾਰਾਂ ਉੱਨੀ ਜੂਨ ਤੱਕ।
ਠੀਕ ਹੈ ਵੀਰੇ, ਠੀਕ ਹੈ। ਲਓ ਦੋਸਤੋ, ਇਹ ਤਾਂ ਬਾਈ ਦਾ ਹੁਣ ਜਿਹੜਾ ਚੱਲ ਰਿਹਾ ਸੀਜ਼ਨ, ਤੇ ਪਿਛਲੇ ਸੀਜ਼ਨ ਬਾਈ ਕਿਵੇਂ ਰਿਹਾ?
ਫਿਰ ਇਹ ਸੀਜ਼ਨ ਬਾਈ ਵਧੀਆ ਰਿਹਾ ਜੀ।
ਅੱਛਾ ਜੀ,
ਹਾਂ,
ਠੀਕ ਹੈ ਬਾਈ। ਤੇ ਬਾਈ ਆਪਾਂ ਆਪਦੇ ਘਰੋਂ ਵੀ ਕਬੂਤਰ ਛੱਡ ਦਿਆਂਗੇ?
ਕਬੂਤਰ ਛੱਡਦੇ ਆ ਬਾਈ, ਆਪਣੇ ਘਰੇ ਵੱਡੇ ਜੋੜੇ ਨੇ।
ਠੀਕ ਹੈ ਵੀਰੇ।
ਹਾਂ, ਆਪਾਂ ਘਰੋਂ ਬੱਚੇ ਕਢਾ ਕੇ ਪੰਜਾਹ ਪੰਜਾਹ ਸੱਠ ਸੱਠ ਬੱਚੇ ਮੁੰਡੇ ਆਪਣੇ ਯਾਰ ਦੋਸਤ ਹੀ ਨੇ, ਤਲਵੰਡੀ ਤੋਂ ਮੁੰਡਾ ਅਰਸੋਹਣੀ ਹੋ ਗਏ ਤੇ ਪ੍ਰਗਟ ਹੋ ਗਿਆ ਮੈਣ ਤੋਂ, ਇੱਕ ਬਲਦ ਤੋਂ ਨੇ ਮੁੰਡੇ, ਤੇ ਐਵੇਂ ਵੰਡ ਕੇ ਜੇ ਦੇ ਦੇਈਦੇ ਨੇ।
ਹਾਂਜੀ ਬਾਈ। ਹਾਂਜੀ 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 ਵੀਰੇ,
ਹਰਵਾਲੀ ਲਾਏ ਹੋਏ ਨੇ, ਸੰਦੌੜ ਲਾਏ ਹੋਏ ਨੇ, ਐਵੇਂ ਵੰਡ ਕੇ ਲਾ ਲਈਦੇ ਨੇ ਬਾਈ।
ਬਿਲਕੁਲ ਵੀਰੇ, ਬਿਲਕੁਲ।
ਜਿੱਥੋਂ ਸੈੱਟ ਆਉਂਦਾ ਬਾਈ ਉੱਥੋਂ ਕਬੂਤਰ ਛੱਡ ਲਈਦੇ ਨੇ।
ਹਾਂਜੀ ਹਾਂਜੀ, ਸਹੀ ਹੈ ਜੀ। ਤੇ ਬਾਕੀ ਬਈ ਆਪਣਾ ਵੀ ਕੋਈ ਚੇਲਾ ਗਾ ਮੂਹਰੇ ਕੋਈ ਇਸ ਲਾਈਨ ਦੇ ਵਿੱਚ?
ਬਾਈ ਆਪਾਂ ਚੇਲੇ ਦਾ ਕਿਹਾ ਨਹੀਂ ਕਿਸੇ ਨੂੰ, ਆਪਣੇ ਭਾਈ ਨੇ ਵਾਧੂ ਨੂੰ ਕੰਮ ਦਿੱਤਾ ਬਾਈ।
ਹਾਂਜੀ ਬਾਈ। ਅੱਛਾ ਜੀ।
ਹੁਣ ਵੀ ਦਿੰਦੇ ਆਗੇ, ਜਿਹਦੇ ਤਰੀਕਾਂ ਬੁੱਕ ਹੋ ਜਾਂਦੀਆਂ ਨੇ, ਨਾਲ ਦੇ ਨੂੰ ਦੇ ਦੇਈਦੇ ਨੇ ਤਰੀਕਾਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਮੁੰਡਾ ਸੰਦੀਪ ਆ ਰਾਏਸਰ ਵਾਲਾ, ਤੇ ਇਕੱਲਾ ਉਹ ਉਹੀ ਆਪਾਂ ਨੂੰ ਕਹਿੰਦਾ ਵੀ ਆਪਾਂ ਬਾਈ ਤੋਂ ਕੰਮ ਸਿੱਖਿਆ।
ਹਾਂਜੀ ਬਾਈ,
ਬਾਕੀ ਤਾਂ ਭਰਾਵਾ ਕਈਆਂ ਨੇ ਕੰਮ ਸਿੱਖ ਕੇ ਹੈ ਨਾ ਪਿੱਠ ਪਿੱਛੇ ਮਾੜਾ ਹੀ ਬੋਲਦੇ ਨੇ, ਤੇ ਆਪਾਂ ਤਾਂ ਇਹ ਵੀ ਕਹਿੰਦੇ ਵੀ ਚੱਲ ਮਾਲਕੋ ਉਹਨਾਂ ਦੀ ਵੀ ਭਲੀ ਕਰੇ ਯਾਰ, ਹਨਾ।
ਬਿਲਕੁਲ ਜੀ। ਹਾਂ, ਉਹ ਮ- ਮਾੜੀ ਹੈ ਬਾਈ ਯਾਰ ਗੱਲ। ਹਾਂ, ਨਹੀਂ ਐਂ ਤਾਂ ਹਾਂ ਰਿਸਪੈਕਟ ਕਰਨੀ ਚਾਹੀਦੀ ਹੈ ਬਾਈ, ਜਿੱਥੋਂ ਹਨਾ ਬੰਦਾ ਸਿੱਖਦਾ ਉਹ ਨਾ ਕਦੇ ਵਾਸਤੇ ਵੀ ਭੁੱਲੋ।
ਹਾਂ, ਆਪਾਂ ਨੂੰ ਦੇਖ ਬਾਈ, ਆਪਾਂ ਨੂੰ ਇੱਕ ਨੇ ਬਣਾਇਆ ਤੇ ਆਪਣਾ ਨਾਂ ਬਣਾਇਆ, ਸਾਰਾ ਰੋਜੀ ਰੋਟੀ ਵਾਲਾ ਬੰਦੇ ਨੇ ਉਹਨੇ ਹੀ ਸਿਸਟਮ ਕਰਿਆ ਬਾਈ ਸੋਨੀ ਨੇ।
ਹੂੰ, ਬਿਲਕੁਲ ਜੀ, ਬਿਲਕੁਲ।
ਠੀਕ ਨਹੀਂ? ਤੇ ਆਪਾਂ ਗਾਹਾਂ ਬਥੇਰੇ ਮੁੰਡੇ ਹਾਂ ਬਣਾਇਆ ਗਾ, ਤੇ ਅਗਲਾ ਨਹੀਂ ਕਹਿੰਦਾ ਚੱਲ ਬਾਈ ਧੰਨਵਾਦ ਉਹਨਾਂ ਦੀ, ਹੈ ਨਾ।
ਹਾਂ, ਤੁਸੀਂ ਜ਼ਿਕਰ ਕਰਦੇ ਹੋ ਬਾਈ ਉਹਨਾਂ ਦਾ, ਸਹੀ ਗੱਲ ਹੈ। ਹਾਂਜੀ ਹਾਂਜੀ ਬਿਲਕੁਲ।
ਕਹਿੰਦੀ ਆਪਣੇ ਕੋਲੇ ਬਾਈ ਸਾਰਾ ਕੁਝ ਪ੍ਰੂਫ ਪਿਆ, ਜਿਹੜਾ ਐਂ ਕੋਲੇ ਖੜਾ ਕੇ ਕੰਮ ਦੱਸਿਆ ਵੀ ਐਂ ਕਰ ਲੈ, ਇੱਥੋਂ ਐਂ ਕਰ ਲਈਦਾ ਹੁੰਦਾ।
ਬਿਲਕੁਲ ਵੀਰੇ, ਬਿਲਕੁਲ।
ਸਾਰਾ ਬਥੇਰਿਆਂ ਨੂੰ ਬਾਈ ਦੱਸਿਆ ਗਾ, ਤੇ ਟਾਮਾ ਹੀ ਹੁੰਦਾ ਬਾਈ ਜਿਹੜਾ ਕਹਿੰਦਾ ਹੁੰਦਾ ਵੀ ਅਸੀਂ ਬਾਈ ਤੋਂ ਸਿੱਖਿਆਂਗੇ।
ਹਾਂਜੀ ਹਾਂਜੀ, ਸਹੀ ਹੈ ਜੀ। ਤੇ ਬਾਕੀ ਵੀ ਇਹਦੇ 'ਚ ਮੁਸ਼ਕਲਾਂ ਕਿਹੜੀ ਕਿਹੜੀ ਚੀਜ਼ ਦੀਆਂ ਆਉਂਦੀਆਂ ਵੀ ਕੋਈ ਐਂ ਜੇ ਲੱਗਦਾ ਵੀ ਜਦੋਂ ਕਬੂਤਰ ਬਾਜੀ ਤੇ ਆਪਾਂ ਕਾਪੀ ਤੇ ਚੜ੍ਹੇ ਹੁੰਦੇ ਹੈਗੇ, ਤੇ ਉਹਦੇ 'ਚ ਕੋਈ ਮੁਸ਼ਕਲ ਵਾਲਾ ਅ, ਸਮਾਂ ਦੱਸੋ ਵੀ ਕਦੋਂ ਜੇ ਐਂ ਜੇ ਲੱਗਦਾ ਵੀ ਯਾਰ ਹੁਣ ਕਬੂਤਰ ਉੱਚੇ ਬਾਗੇ ਜਾਂ ਨੀਵੇਂ ਬਾਗੇ ਜਾਂ ਕੋਈ ਸ਼ੋਰ ਸ਼ਰਾਬਾ ਜਿਵੇਂ ਹੁੰਦਾ, ਉਦੋਂ ਫਿਰ ਕਿਵੇਂ ਲੱਗਦਾ ਬਈ ਆਪਾਂ ਨੂੰ, ਕਿਵੇਂ ਹੈਂਡਲ ਕਰਦੇ ਉਹ ਚੀਜ਼ ਨੂੰ?
ਬਾਈ ਮੁਸ਼ਕਲ ਕੋਈ ਵੀ ਨਹੀਂ ਯਾਰ ਇਹ ਕੰਮ 'ਚ, ਤੇਰੇ ਕੋਲੇ ਭੇਤ ਆ ਨਾ ਕੰਮ, ਕਿਸੇ ਕੋਈ ਵੀ ਕੰਮ ਹੋਵੇ ਯਾਰ, ਇਕੱਲੀ ਕਬੂਤਰਬਾਜ਼ੀ ਨਹੀਂ, ਕੋਈ ਮਰਜ਼ੀ ਗੇਮ ਹੋਵੇ ਜਾਂ ਕੋਈ ਉੱਦਾਂ ਕੰਮ, ਕੋਈ ਮੁਸ਼ਕਲ ਨਹੀਂ, ਬੰਦਾ ਸਾਂਭਣ ਵਾਲਾ ਹੋਵੇ ਬਾਈ।
ਹਾਂਜੀ। ਬਿਲਕੁਲ ਵੀਰੇ, ਬਿਲਕੁਲ।
ਠੀਕ ਆ। ਹੁਣ ਵਿੱਚ ਲੋਕ ਇਹੋ ਜਿਹੇ ਵੀ ਨੇ ਬਾਈ ਯਾਰ, ਕਬੂਤਰ ਬਾਈ ਜਾਂਦਾ ਮੰਨਦੇ ਨਹੀਂ
ਬਾਕੀ ਹਾਂ, ਤੇ ਉਹਨਾਂ ਨੂੰ ਬਾਈ ਉਹੀ ਆਪਾਂ ਪੁੱਛਦੇ ਵੀ ਉਹਨਾਂ ਨੂੰ ਕਿਵੇਂ ਹੈਂਡਲ ਕੀਤਾ ਜਾਂਦਾ ਫਿਰ?
ਬਾਈ, ਫਿਰ ਦਿਖਾ ਦਈਦਾ ਕਬੂਤਰ ਫੜ ਕੇ ਫਿਰ ਉਹਨਾਂ ਦਾ ਵੀ ਆਹ ਦੇਖ ਲਓ ਤੁਹਾਡਾ ਹੀ ਹੈ।
ਠੀਕ ਹੈ ਬਾਈ, ਠੀਕ ਹੈ।
ਇਹੋ ਜਿਹੀਆਂ ਬਾਜ਼ੀਆਂ ਨੇ ਬਾਈ ਯਾਰ, ਅਗਲਾ ਹੱਥ 'ਚ ਕਬੂਤਰ ਹੁੰਦਾ, ਸਾਡਾ ਕਹਿਣਗੇ ਰੱਬ 'ਚ ਖੜਾ ਗਾ, ਹੱਥ ਦੇ ਵਿੱਚ ਬੰਦਾ ਕਬੂਤਰ ਫੜੀ ਖੜਾ ਹੁੰਦਾ ਤੇ ਤਾਂ ਦੂਜਾ ਕਬੂਤਰ ਹੀ ਦਿਖਾਈ ਜਾਣਗੇ ਯਾਰ।
ਹਾਂ ਬਾਈ, ਹਾਂ ਜੀ, ਹਾਂ ਬਾਈ, ਸਹੀ ਹੈ ਬਾਈ ਯਾਰ।
ਫਿਰ ਜਦੋਂ ਹੱਥ 'ਚ ਫੜਾਈ ਦਾ ਕਬੂਤਰ ਵੀ ਆ ਭਾਈ ਤੇਰੇ ਵਾਲਾ ਹੀ ਆ ਦੇਖ ਲਾ, ਫਿਰ ਬਾਈ ਊਂ ਕੱਚੇ ਜਿਹੇ ਝੱਗ ਮਾਰਦੇ ਨੇ।
ਸਹੀ ਹੈ, ਸਹੀ ਹੈ ਬਾਈ। ਤੇ ਇਹ ਬਾਕੀ ਬਈ ਐਂ ਨਹੀਂ ਕਰਨਾ ਚਾਹੀਦਾ ਹਨਾ, ਇਮਾਨਦਾਰੀ ਨਾਲ ਕਬੂਤਰਬਾਜੀ ਕਰੋ ਤੇ ਅਹ, ਇਮਾਨਦਾਰੀ ਦਾ ਹੀ ਕੰਮ ਆ ਇਹ।
ਬਈ ਯਾਰ ਜੇ ਇਮਾਨਦਾਰੀ ਆ ਤਾਂ ਤੈਨੂੰ ਲੋਕ ਪਸੰਦ ਵੀ ਕਰਨਗੇ।
ਹਾਂਜੀ ਹਾਂਜੀ, ਬਿਲਕੁਲ।
ਵਿੱਚ ਲੋਕ ਇਹੋ ਜਿਹੇ ਵੀ ਨੇ ਜਿਨ੍ਹਾਂ ਕੋਲ ਇਮਾਨਦਾਰੀ ਆ ਬਈ, ਉਹਨਾਂ ਨੂੰ ਲੋਕ ਪਸੰਦ ਵੀ ਨਹੀਂ ਕਰਦੇ।
ਹਾਂ, ਇਹ ਵੀ ਗੱਲ ਸਹੀ ਹੈ ਬਾਈ।
ਠੀਕ ਨਹੀਂ? ਸਾਰੀਆਂ ਇਹਦੇ ਵਿੱਚ ਜਿਹੜੀ ਮਰਜ਼ੀ ਗੇਮ, ਹਰ ਇੱਕ ਗੇਮ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਬੰਦੇ ਹੁੰਦੇ ਨੇ।
ਹੁੰਦਾ ਹੀ ਆ ਬਾਈ, ਬਿਲਕੁਲ, ਹਾਂ।
ਠੀਕ ਨਹੀਂ?
ਸਹੀ ਹੈ ਜੀ, ਸਹੀ ਹੈ ਜੀ। ਤੇ ਹੋਰ ਬਾਈ ਕੋਈ ਨਵੇਂ ਕਬੂਤਰਬਾਜ਼ਾਂ ਨੂੰ ਕੋਈ ਸੁਨੇਹਾ?
ਨਵਾਂ ਸੁਨੇਹਾ ਬਾਈ ਕੋਈ ਨਹੀਂ, ਬੰਦਾ ਮਿਹਨਤ ਕਰੇ ਤੇ ਬਾਜ਼ੀਆਂ ਤੋਂ ਬੰਦਾ ਅੱਕੇ ਨਾ ਯਾਰ।
ਹਾਂਜੀ।
ਜੇ ਮਿਹਨਤ ਕਰੋਗੇ ਤਾਂ ਬਾਜ਼ੀਆਂ ਜਿੱਤੋਗੇ ਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਹੁਣ ਵਿੱਚ ਲੋਕ ਇਹੋ ਜਿਹੇ ਨੇ ਲੱਗੇ ਫੋਨਾਂ ਤੇ ਰਹਿੰਦੇ ਨੇ, ਸਾਡੀਆਂ ਬਾਜ਼ੀਆਂ ਨੇ ਬਾਈ, ਉਹ ਬਾਜ਼ੀਆਂ ਕਿੱਥੋਂ ਜਿੱਤ ਲੈਣਗੇ?
ਜਿੱਤਦੇ ਨੇ ਬਾਈ, ਨਹੀਂ।
ਮਾੜਾ ਆਪਦੇ ਉਸਤਾਦ ਨੂੰ ਕਹਿਣਾ ਗਾ, ਉਸਤਾਦ ਨੇ ਬਾਈ ਘੋਲ ਕੇ ਦਾ ਵਿੱਚ ਕੋਈ ਪਾਉਣਾ ਨਹੀਂ ਹੈਗਾ।
ਹਾਂ, ਇਹ ਵੀ ਗੱਲ ਸਹੀ ਹੈ ਬਾਈ। ਪਾਉਣਾ ਨਹੀਂ, ਬਿਲਕੁਲ ਵੀਰੇ।
ਜੇ ਤੁਸੀਂ ਮਿਹਨਤ ਕਰੋਗੇ ਤੇ ਤੁਹਾਡੇ ਕਬੂਤਰ ਉੱਡਣਗੇ, ਜੇ ਹੁਣ ਬਾਈ ਮਿਹਨਤ ਕਰਨੀ ਨਹੀਂ, ਤੁਹਾਡੇ ਉੱਡਣੇ ਵੀ ਨਹੀਂ ਹੈਗੇ।
ਨਹੀਂ ਉੱਡਣੇ ਵੀਰੇ, ਬਿਲਕੁਲ, ਹਾਂ। ਸਹੀ ਗੱਲ ਹੈ ਬਾਈ। ਅੱਛਾ ਬਾਈ, ਜਿਵੇਂ ਮਤਲਬ ਕਿ ਰੰਗ ਰੁੰਗ ਦਾ ਜਿਵੇਂ ਸੇਮ ਰੰਗ ਹੁੰਦੇ ਆ ਕਬੂਤਰਬਾਜੀ ਦੇ ਵਿੱਚ ਮਿਲ ਜਾਂਦੇ ਆ ਕਬੂਤਰਾਂ ਦਾ, ਤੇ ਫਿਰ ਉਹਨਾਂ ਦੇ ਵਿੱਚ ਬਈ ਕਿਵੇਂ ਆਪਾਂ ਨੂੰ ਪਤਾ ਲੱਗਦਾ ਵੀ ਕਈ ਵਾਰੀ ਉਹ ਡਾਈ ਦਾ ਦੇਖ ਕੇ ਪਤਾ ਲੱਗਦਾ ਕਬੂਤਰ ਦਾ?
ਬਾਈ ਜੱਜਮੈਂਟ ਹੋ ਜਾਂਦੀ ਬਾਈ, ਡਾਈ ਦਾ ਵੀ ਪਤਾ ਲੱਗ ਜਾਂਦਾ ਬਾਈ। ਬਾਕੀ ਨਾ ਕਬੂਤਰਾਂ ਦੇ ਕਿਸੇ ਦੇ ਰੰਗ ਘੱਟ ਲੱਗਿਆ ਹੁੰਦਾ, ਕਿਸੇ ਦੇ ਵੱਧ ਲੱਗਿਆ ਹੁੰਦਾ, ਉਹਦੀ ਜੱਜਮੈਂਟ ਹੋ ਜਾਂਦੀ ਹੈ ਬੰਦੇ ਨੂੰ ਬਾਈ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਨਹੀਂ?
ਤੇ ਬਾਕੀ ਬਈ ਸਾਰਾ ਦਿਨ ਹੀ ਵੀ ਮਤਲਬ ਵੀ ਦੇਖਣਾ ਕਬੂਤਰ ਨੂੰ ਹਨਾ, ਉਹ ਕਿੰਨੇ ਕਬੂਤਰ ਸਾਰਾ ਦਿਨ ਕਬੂਤਰ ਤੜਕੇ ਤੋਂ ਲੈ ਕੇ ਸ਼ਾਮ ਤੱਕ ਅੱਖਾਂ ਦੇ ਸਾਹਮਣੇ ਉੱਡਦਾ, ਤੇ ਬਹੁਤ ਬਈ ਅ, ਤਜਰਬੇ ਵਾਲੀ ਗੱਲ ਹੀ ਆ ਵੀ ਬੰਦੇ ਨੂੰ ਅ, ਕਬੂਤਰ ਦੀ ਪੂਰੀ ਡਾਈ ਦਾ ਹੀ ਪਤਾ ਲੱਗ ਜਾਂਦਾ ਹਨਾ। ਤੇ ਬਾਈ ਕੋਈ ਐਵੇਂ ਦਾ ਸਮਾਂ ਵੀ ਆਇਆ ਬਾਜੀ ਤੇ ਵੀ ਜਿੱਥੇ ਤੁਹਾਨੂੰ ਕੋਈ ਜੱਜਮੈਂਟ ਹੋਈ ਹੋਵੇ ਵੀ ਕਬੂਤਰ ਆਹ ਬਾਹਲਾ ਹੀ ਚੰਗਾ ਗਾ ਵੀ ਯਾਰ ਉਹ ਤੁਹਾਡੀ ਪ੍ਰੋਡਕਸ਼ਨ ਸਹੀ ਹੋ ਗਈ ਹੋਵੇ ਵੀ ਕਬੂਤਰ ਜਿੱਤਿਆ ਹੋਵੇ ਉਹ?
ਬਾਈ ਵਾਧੂ ਆ ਜਾਂਦੇ ਨੇ ਬਾਈ।
ਅੱਛਾ ਜੀ, ਵੀ ਬੱਗ ਫਿਰਦਾ ਹੋਵੇ।
ਐ ਦੀ ਗੱਲ ਦੱਸਦਾ ਮੈਂ ਤੈਨੂੰ, ਮੈਂ ਆਪਦੇ ਯਾਰ ਦੋਸਤ ਦੇ ਘਰੇ ਵਗ ਗਿਆ ਤੇ ਉਹ ਮੇਰੇ ਸਾਹਮਣੇ ਕਬੂਤਰ ਤਿੰਨ ਚਾਰ ਬਾਜ਼ੀਆਂ ਜਿੱਤਿਆ ਹੋਇਆ ਸੀਗਾ,
ਹਾਂਜੀ।
ਅੱਛਾ ਜੀ।
ਤੇ ਉਹਦੇ ਰੰਗ ਸੀ ਉਦੋਂ ਹੋਰ, ਤੇ ਉਹਨਾਂ ਦੇ ਘਰੇ ਐਂ ਚਿੱਟਾ ਹੀ ਉੱਡੇ ਉਹ, ਤੇ ਮੈਂ ਉਹਦਾ ਚਾਲਾ ਦੇਖ ਕੇ ਦੱਸਤਾ, ਮੈਂ ਯਾਰ ਆਹ ਮੈਨੂੰ ਕਬੂਤਰ ਉਹ ਲੱਗਦਾ। ਤੇ ਉਹ ਬੰਦੇ ਨੇ ਨਾਲ ਤਾਂ ਕੱਢੀਆਂ ਗਾਲਾਂ ਬਾਈ, ਉਹ ਮੈਂ ਚੌੜ 'ਚ ਹੀ ਜਿਵੇਂ ਆਪਾਂ ਕਹਿੰਦੇ ਉਹਦੇ ਨਾਲ ਤਾਂ ਕੱਢੀਆਂ ਗਾਲਾਂ, ਕਹਿੰਦਾ ਸਾਲਾ ਬਾਹਲੀ ਜੱਜਮੈਂਟ ਆ ਤੈਨੂੰ, ਕਹਿੰਦਾ ਯਾਰ ਉਹੀ ਕਬੂਤਰ ਆ ਕਹਿੰਦਾ ਇਹ।
ਵਾਹ ਜੀ ਵਾਹ। ਹਾਂਜੀ ਹਾਂਜੀ ਬਿਲਕੁਲ। ਵਾਹ ਜੀ ਵਾਹ, ਬਿਲਕੁਲ ਜੀ ਬਿਲਕੁਲ।
ਕਿਉਂ ਬਈ ਪਤਾ ਚੱਕਰ ਹੀ ਆ, ਜਿਹੜਾ ਮਾਲਕ ਦੀ ਕਿਰਪਾ ਇੰਨੀ ਕੁ ਆ ਵੀ ਜਿਹੜਾ ਕਬੂਤਰ ਆਪਣੇ ਕੇਰਾਂ ਅੱਖਾਂ ਮੂਹਰੇ ਬਾਜੀ ਜਿੱਤ ਗਿਆ ਤੇ ਉਹਨੂੰ ਜਿੱਥੇ ਮਰਜ਼ੀ ਲਿਆਈ, ਚਾਹੇ ਰੰਗ ਵੀ ਬਦਲਣੀ, ਤੈਨੂੰ ਪੜ੍ਹਾ ਕੇ ਦੱਸ ਦੂੰ, ਉਹਦਾ ਚਾਲਾ ਦੇਖ ਵੀ ਕਬੂਤਰ ਉਹ ਆ।
ਹਾਂਜੀ। ਵਾਹ ਜੀ ਵਾਹ, ਕਿਆ ਬਾਤ ਹੈ ਬਾਈ, ਬਹੁਤ ਵੱਡੀ ਗੱਲ ਹੈ ਬਾਈ।
ਕਿ ਬਈ ਸਾਰਾ ਦਿਨ ਬਈ ਤੂੰ ਐਂ ਲਾ ਵੀ ਸਾਰਾ ਦਿਨ ਇਹ ਚੀਜ਼ ਦੇ ਵਿੱਚ ਰਹਿੰਦੇ ਆ ਯਾਰ।
ਹਾਂ, ਮੈਂ ਉਹੀ ਗੱਲ ਕਰੀ ਸੀ ਸਟਾਰਟਿੰਗ ਬਾਈ। ਹਾਂ।
ਹੁਣ ਆਹ ਚਾਰ ਤਰੀਕ ਤੋਂ ਮੱਝੂਕਾ ਤੋਂ ਸਟਾਰਟ ਆ, ਲਗਾਤਾਰੀਆਂ ਦੋ ਤਿੰਨ ਬਾਜੀਆਂ ਕਰਾਇਆ ਆ, ਠੀਕ ਨਹੀਂ?
ਹਾਂਜੀ ਹਾਂਜੀ।
ਹੁਣ ਤਾਂ ਚਾਰ ਤਰੀਕ ਤੋਂ ਲਗਾਤਾਰ ਹੀ ਹੈਗਾ, ਚਾਰ ਅਪ੍ਰੈਲ ਤੋਂ ਸਤਾਰਾਂ ਅਠਾਰਾਂ ਜੂਨ ਤੱਕ ਲਗਾਤਾਰ ਹੀ, ਇੱਕ ਦਿਨ ਵੀ ਨਹੀਂ ਵਿਹਲਾ ਯਾਰ।
ਬਿਲਕੁਲ ਜੀ। ਵਾਹ ਜੀ ਵਾਹ, ਬਹੁਤ ਵਧੀਆ ਗੱਲ ਆ ਬਾਈ। ਪਰਮਾਤਮਾ ਬਾਬਾ ਨਾਨਕ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਤੇ ਵਧੀਆ ਕੰਮ ਚੱਲੇ ਬਾਈ। ਤੇ ਬਾਕੀ ਬਾਈ ਜਿਹੜੀ ਬੱਚਿਆਂ ਵਾਲੀ ਬਾਜੀ ਹੁੰਦੀ ਆ, ਉਹਦਾ ਕੀ ਸਿਸਟਮ ਹੁੰਦਾ ਵੀ ਕਲੀਆਂ ਦੇ ਕਿਵੇਂ ਉੱਡਦੇ ਆ ਉਹ ਬਾਜ਼ੀਆਂ ਜਿਵੇਂ ਕਰਾਉਂਦੇ ਆ ਬੰਦੇ, ਉਹ 'ਚ ਕਲੀਆਂ ਦਾ ਕਿੰਨੀਆਂ ਵੀ ਤੀਜੀ ਕਲੀ ਦਾ ਜਾਂ ਪਹਿਲੀ?
ਤਿੰਨ ਕਲੀ ਤੱਕ ਬਈ ਬਸ।
ਅੱਛਾ ਜੀ, ਉਹ ਚਾਹੇ ਉਹ 'ਚ ਜ਼ੀਰੋ ਤੋਂ ਲੈ ਕੇ ਤਿੰਨ ਤੱਕ।
ਹਾਂ, ਤਿੰਨ ਤੱਕ ਹੀ ਹੋਏ ਬਈ।
ਹਾਂਜੀ, ਠੀਕ ਆ ਬਾਈ।
ਹਾਂ
ਤੇ ਆਪਣੇ ਬਈ ਨਿਗਾਹ ਦੇ ਵਿੱਚ ਕੱਢੀ ਆ ਕਾਢ ਕਿਸੇ ਕੋਈ ਜ਼ੀਰੋ ਕਲੀ ਦੇ ਬੱਚੇ ਨੇ, ਜਿਵੇਂ ਤੁਸੀਂ ਬਾਜ਼ੀਆਂ ਕਰਾਉਂਦੇ ਹੋ?
ਬਈ, ਲੋਕਾਂ ਦੇ ਹੈਗੇ ਬੱਚੇ ਵਿੱਚ ਨਾ ਚੀਕ ਦੇ ਵੀ ਦਿਨ ਠੋਕਦੇ,
ਵਾਹ ਜੀ ਵਾਹ, ਸਹੀ ਹੈ ਜੀ।
ਚੀਕ ਦੇ ਵਿੱਚ ਬੱਚੇ ਬਾਜੀਆਂ ਜਿੱਤੇ ਨੇ ਆਪਣੇ ਸਾਹਮਣੇ ਯਾਰ।
ਵਾਹ ਜੀ ਵਾਹ, ਸਹੀ ਹੈ ਬਾਈ। ਬਾਕੀ ਬਈ ਮਿਹਨਤ ਆ, ਕੋਈ ਵੀ ਬੰਦਾ ਮਿਹਨਤ ਕਰਦਾ।
ਕੰਮ ਬਾਈ ਕੋਈ ਵੀ ਆ ਯਾਰ, ਮਿਹਨਤ ਦੇ ਸਿਰ ਤੇ ਆ ਯਾਰ ਬਾਈ, ਜਿਹੜੀ ਮੇਨ ਗੱਲ ਆ ਨਾ,
ਹਾਂਜੀ ਹਾਂਜੀ, ਇਹ ਕਬੂਤਰਬਾਜੀ 'ਚ ਸਭ ਤੋਂ ਵੱਡੀ ਗੱਲ ਤਾਂ ਬਾਈ ਮਿਹਨਤ ਹੀ ਆ। ਜਦੋਂ ਬੰਦਾ ਮਿਹਨਤ ਜੇ ਨਾ ਕਰੂ ਤਾਂ ਉਹ ਪਾਸ ਨਹੀਂ ਹੁੰਦਾ।
ਜੇ ਬੰਦਾ ਮਿਹਨਤ ਕਰ ਲੂ ਬਾਈ ਤਾਂ ਜਿੱਤ ਲੂਗਾ, ਜੇ ਹੁਣ ਮਿਹਨਤ ਹੀ ਨਾ ਕਰੇ ਬਾਈ ਕੁਛ ਵੀ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਕੰਮ ਕੋਈ ਵੀ ਆ, ਚਾਹੇ ਗੇਮ ਆ ਕੋਈ, ਚਾਹੇ ਕੋਈ ਕਾਰੋਬਾਰ ਆ ਬਾਈ, ਜੇ ਮਿਹਨਤ ਕਰੇਗਾ ਦੋ ਪੈਸੇ ਹੋਣਗੇ ਬਾਈ, ਜੇ ਮਿਹਨਤ ਨਹੀਂ ਕਰੇਗਾ ਤਾਂ ਕੁਛ ਵੀ ਨਹੀਂ ਹੋਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਹੀ ਹੈ ਵੀਰੇ। ਹੋਰ ਵੀਰੇ ਕੋਈ ਨਵੇਂ ਕਬੂਤਰਬਾਜ਼ਾਂ ਲਈ ਕੋਈ ਮੈਸੇਜ?
ਬਸ ਬਾਈ ਆਪਦੀ ਮਿਹਨਤ ਕਰੋ ਤੇ ਬਾਜ਼ੀਆਂ ਤਾਂ ਜਿੱਤੋਗੇ, ਤੇ ਉਹ ਮਿਹਨਤ ਨਹੀਂ ਕਰਨੀ, ਚਾਹੇ ਦੋ ਦੋ ਚਾਰ ਚਾਰ ਲੱਖ ਰੁਪਇਆ ਆਪਦੇ ਉਸਤਾਦਾਂ ਨੂੰ ਦੇ ਆਇਓ, ਉਹਨਾਂ ਨੇ ਕਿਹੜਾ ਬਾਈ ਕੁਛ ਘੋਲ ਕੇ ਪਾਉਣਾ ਵਿੱਚ।
ਬਿਲਕੁਲ ਜੀ। ਹਾਂ, ਆਪਦੇ ਵੀ ਡਿਪੈਂਡ ਆ ਬਾਈ, ਹੈ ਨਾ।
ਹਾਂ, ਉੱਡਣੀ ਤਾਂ ਤੁਹਾਡੀ ਮਿਹਨਤ ਆ ਬਾਈ।
ਹਾਂਜੀ ਹਾਂਜੀ।
ਹੁਣ ਬਾਜੀ ਤੇ ਤਾਂ ਬਾਈ ਜਾ ਕੇ ਜਿਹੜਾ ਮਰਜ਼ੀ ਛੱਡ ਲੈ, ਜੇ ਤੈਨੂੰ ਮਾੜੀ ਮੋਟੀ ਨੌਲੇਜ ਆ ਪਾਣੀ ਦੇ ਕੇ ਛੱਡ ਦੇਂਗਾ ਨਾ, ਮਿਹਨਤ ਤਾਂ ਬਾਈ ਘਰ ਦੀ ਕੰਮ ਆਉਂਦੀ ਹੈ, ਠੀਕ ਨਹੀਂ?
ਹਾਂਜੀ ਹਾਂਜੀ। ਬਿਲਕੁਲ ਜੀ, ਸਿਆਲਾਂ ਵਾਲੀ ਬਾਈ, ਹੈ ਨਾ।
ਹਾਂ, ਸਿਆਲਾਂ ਵਾਲੀ ਮਿਹਨਤ ਬਾਈ, ਜੇ ਤੂੰ ਘਰੇ ਡਾਵੇਂਗਾ ਚੰਗੇ ਖੁੱਲ੍ਹ ਕੇ, ਠੀਕ ਨਹੀਂ, ਤੇ ਉਹ ਬੰਦੇ ਨੂੰ ਜਿਹੜਾ ਘਰੇ ਡਾਉਂਦਾ ਬਾਈ, ਕਲਾ ਹੀ ਉਹ ਬੰਦੇ ਦੇ ਹੱਥ 'ਚ ਆ ਸਾਰੀ, ਇਹ ਕਿੰਨਾ ਕੁ ਉੱਡਦਾ ਗਾ, ਠੀਕ ਨਹੀਂ, ਕਿਹੋ ਜਿਹਾ ਉੱਡਦਾ ਗਾ, ਸਾਰਾ ਸਰਕਲ ਹੀ ਉਹਦੇ ਹੱਥ 'ਚ ਆ ਬਾਈ।
ਹੂੰ। ਬਿਲਕੁਲ ਜੀ।
ਬਾਕੀ ਬਾਈ ਅਣਜਾਣ ਬੰਦਾ ਵੀ ਜਾ ਕੇ ਬਾਜੀ ਤੇ ਉੱਲਾ ਮਾਰ ਦਿੰਦਾ ਬਾਈ ਦੇ ਕੇ ਪਾਣੀ, ਠੀਕ ਨਹੀਂ?
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਦੇਖਣਾ ਤਾਂ ਦੂਜੇ ਬੰਦਿਆਂ ਨਹੀਂ ਹੁੰਦਾ ਗਾ।
ਹਾਂਜੀ ਹਾਂਜੀ, ਬਿਲਕੁਲ ਜੀ।
ਹੂੰ
ਤੇ ਇੱਕ ਬਾਈ ਤੁਹਾਡਾ ਕੋਈ ਤਜਰਬਾ, ਜਿਵੇਂ ਵੀ ਬੰਦਾ ਘਰੇ ਦਸ ਕਬੂਤਰ ਉਡਾਉਂਦਾ ਗਾ ਤੇ ਉਹਨਾਂ 'ਚੋਂ ਕੋਈ ਬੰਦੇ ਨੇ ਆਪਦਾ ਬਾਜੀ ਵਾਸਤੇ ਸਿਲੈਕਟ ਕਰਨਾ, ਕੋਈ ਨੇੜੇ ਬਾਜੀ ਹੈਗੀ, ਉਹ ਕਿਵੇਂ ਦੇ ਕਬੂਤਰ ਦੀ ਡਾਈ ਦੇ ਜਾਂ ਫਿਰ ਕਿਵੇਂ ਦੇ ਕਬੂਤਰ ਨੂੰ ਕਰ ਸਕਦਾ, ਜਾਂ ਵੱਧ ਉੱਡਣ ਵਾਲੇ ਨੂੰ, ਜਾਂ ਫਿਰ ਕੋਈ ਕਬੂਤਰ ਸਾਈਡ 'ਤੇ ਟੁੱਟ ਕੇ ਸਾਰਿਆਂ ਨਾਲੋਂ ਉੱਡਦਾ, ਜਾਂ ਕਿਵੇਂ, ਇਹਦਾ ਕੋਈ ਥੋੜ੍ਹਾ ਜਿਹਾ ਤਜਰਬਾ ਦੱਸੋ ਬਾਈ, ਤੁਹਾਡਾ ਜਿਹੜਾ ਤਜਰਬਾ।
ਬਈ ਦਿਨਾਂ ਦੇ ਹਿਸਾਬ ਤੇ ਇਹਦਾ।
ਅੱਛਾ ਜੀ।
ਹਾਂ, ਹੁਣ ਵਿੱਚ ਕਬੂਤਰ ਲੋਕਾਂ ਕੋਲ ਹੈ, ਵਿੱਚ ਵੱਡੇ ਪਿੰਡਾਂ ਵਾਲੇ ਕਬੂਤਰ ਨੇ, ਵਿੱਚ ਛੋਟੇ ਪਿੰਡਾਂ ਵਾਲੇ, ਜਿਹੋ ਜਿਹਾ ਪਿੰਡ ਆਗਾ ਬੰਦਾ ਉਹੋ ਜਿਹਾ ਸਿਲੈਕਟ ਜਾਨਵਰ ਕਰ ਲੈਂਦਾ ਗਾ।
ਹਾਂਜੀ। ਬਿਲਕੁਲ ਜੀ ਬਿਲਕੁਲ।
ਕਈ ਵੀ ਕਬੂਤਰ ਹੁੰਦੇ ਨੇ ਵਿੱਚ ਘਰੇ ਬਾਹਲੇ ਡਾਕਲ ਨੇ, ਉਹ ਵੱਡੇ ਪਿੰਡ ਦੇ ਕੰਮ ਆ ਜਾਂਦੇ ਨੇ, ਠੀਕ ਨਹੀਂ?
ਹਾਂਜੀ ਹਾਂਜੀ। ਹਾਂਜੀ ਬਿਲਕੁਲ ਜੀ।
ਜਿਹੜੇ ਕਬੂਤਰ ਨੋਰਮਲ ਨੇ ਵੀ ਇਹ ਢਾਈ ਤਿੰਨ ਵਜੇ ਤੱਕ ਉੱਡਦੇ ਨੇ ਤੇ ਉਹ ਵਧੀਆ ਪਿੰਡਾਂ ਦੇ, ਛੋਟੇ ਪਿੰਡਾਂ, ਨੋਰਮਲ ਪਿੰਡਾਂ ਤੇ ਆ ਜਾਂਦਾ।
ਹਾਂਜੀ ਵੀਰੇ। ਹਾਂ, ਸਹੀ ਹੈ ਜੀ।
ਚਲੋ ਬਾਈ, ਬਹੁਤ ਧੰਨਵਾਦ ਤੁਹਾਡਾ ਬਾਈ ਟਾਈਮ ਦੇਣ ਲਈ। ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੇ, ਜਿਹੜੇ ਭਰਾ ਨਵੇਂ ਆਏ ਆਪਣੇ ਚੈਨਲ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਲਵ you ਆ ਭਰਾ ਦਾ, ਬਹੁਤ ਧੰਨਵਾਦ ਭਾਈ ਨੇ ਮੈਨੂੰ ਟਾਈਮ ਦਿੱਤਾ ਤੇ thank you ਆ ਵੀਰੇ।
ਕੋਈ ਚੱਕਰ ਨਹੀਂ ਬਈ, ਧੰਨਵਾਦ।